ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਵਲੌਗ ਆਪਾਂ ਸਟਾਰਟ ਕਰ ਦਿੱਤਾ ਹੈ, ਸ਼ਾਮ ਤੋਂ ਕੀਤਾ ਹੈ ਸਟਾਰਟ ਆਪਾਂ ਆਹ ਵਾਲਾ ਵਲੌਗ। ਤੇ ਇੱਥੇ ਪਾਪਾ ਜੀ ਤੇ ਅੰਕਲ ਜੀ ਗਏ ਸੀਗੇ ਮੰਡੀ ਤੇ ਗਰੋਸਰੀ ਲੈਣ ਗਏ ਸੀਗੇ, ਕਾਫੀ ਟਾਈਮ ਲੱਗ ਗਿਆ ਸੀਗਾ। ਇਸੇ ਕਰਕੇ ਫਿਰ ਆਣ ਕੇ ਇਹਨਾਂ ਨੇ ਨਰਮਾ ਲਿਆਂਦਾ ਸੀਗਾ। ਧਾਰਾਂ ਵੀ ਆਪਾਂ ਕਾਫੀ ਲੇਟ ਕੱਢ ਕੇ ਲਿਆਂਦੀਆਂ ਏ। ਤੇ ਹੁਣ ਆਣ ਕੇ ਹੀ ਰੋਟੀ ਸਬਜ਼ੀ ਹੁੰਦਾ ਏ ਆਪਣਾ, ਕਿਉਂਕਿ ਫਿਰ ਉੱਥੋਂ ਨਰਮਾ ਚੁੱਕ ਕੇ ਆਈਦਾ, ਫਿਰ ਰੈਸਟ ਨਹੀਂ ਕਰੀਦਾ, ਸਿੱਧਾ ਫਿਰ ਰੋਟੀ ਸਬਜ਼ੀ ਨੂੰ ਲੱਗ ਜਾਈਦਾ। ਇਸੇ ਕਰਕੇ ਰੈਸਟ ਕਰਨ ਦਾ ਟਾਈਮ ਨਹੀਂ ਮਿਲਦਾ, ਤਾਂ ਕਿ ਜਿਹੜਾ ਆਪਣਾ ਨਰਮਾ ਹੈਗਾ ਉਹ ਛੇਤੀ ਛੇਤੀ ਚੁਗਿਆ ਜਾਵੇ। ਤੇ ਇੱਥੇ ਆਪਾਂ ਬਣਾਉਣ ਡਏ ਸਬਜ਼ੀ, ਤੇ ਵੇਸਣ ਪਿਆ ਹੋਇਆ ਸੀਗਾ, ਇਸੇ ਕਰਕੇ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ ਡਏ ਆ। ਤੇ ਇੱਥੇ ਜਿਹੜਾ ਆਪਾਂ ਲਸਣ ਦਾ ਪੇਸਟ ਬਣਾਇਆ ਸੀ, ਉਹਨੂੰ ਐਡ ਕਰ ਦਿੱਤਾ ਏ। ਤੇ ਹੁਣ ਆਪਾਂ ਐਡ ਕਰ ਦਾਂਗੇ ਪਿਆਜ਼। ਆਪਣਾ ਜਿਹੜਾ ਪਹਿਲਾਂ ਵਾਲਾ ਪੇਸਟ ਸੀਗਾ, ਉਹ ਚੰਗੀ ਤਰ੍ਹਾਂ ਭੁੰਨ ਗਿਆ ਏ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ। ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਜੀ ਇੱਥੇ ਆਪਣਾ ਜਿਹੜਾ ਮਸਾਲਾ ਹੈਗਾ ਉਹ ਤਿਆਰ ਹੋ ਚੁੱਕਿਆ ਹੈ ਤੇ ਇੱਥੇ ਪਕੌੜੇ ਵੀ ਆਪਾਂ ਤਲ ਲਿੱਤੇ ਸੀਗੇ। ਤੇ ਜੀ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਕਿ ਆਪਾਂ ਗਰੋਸਰੀ ਕੀ ਕੀ ਲਿਆਂਦੀ ਹੈ। ਪਈ ਹੋਈ ਸੀਗੀ ਵੈਸੇ ਹੀ, ਮਤਲਬ ਜਦੋਂ ਖਤਮ ਹੋਣ ਵਾਲੀ ਹੁੰਦੀ ਹੈ ਹਨਾ, ਉਹਨੂੰ ਪਹਿਲਾਂ ਹੀ ਰੀਫਿਲ ਕਰ ਲੈਣਾ ਚਾਹੀਦਾ ਹੈ। ਇਸੇ ਕਰਕੇ ਥੋੜ੍ਹੀ ਜਿਹੀ ਲਿਆਂਦੀ ਹੈ। ਤੇ ਨਹਾਉਣ ਵਾਲਾ ਸਾਬਣ ਹੋ ਗਿਆ, ਪਹਿਲਾਂ ਪਈਆਂ ਹੋਈਆਂ ਸੀ ਚਾਰ ਗਾਚੀਆਂ, ਇਸੇ ਕਰਕੇ ਥੋੜ੍ਹੀਆਂ ਲਿਆਂਦੀਆਂ ਨੇ। ਕੱਪੜੇ ਧੋਣ ਵਾਲਾ ਸਾਬਣ ਕਾਫੀ ਛੇਤੀ ਖਤਮ ਹੋ ਜਾਂਦਾ ਏ, ਉਹ ਲਿਆਂਦਾ, ਡੱਬੀਆਂ ਲਿਆਂਦੀਆਂ। ਤੇ ਇੱਥੇ ਸਰਫ ਲਿਆਂਦੀ ਹੈ, ਆਹ ਪਤਾ ਨਹੀਂ ਨਵੀਂ ਸਰਫ ਹੈ ਕੋਈ, ਪਤਾ ਨਹੀਂ ਕਿਹੜੀ ਚੁੱਕ ਲਿਆਂਦੀ ਹੈ। ਤੇ ਹੋਰ ਚਾਰ ਲੂਣ ਵਾਲੀਆਂ ਥੈਲੀਆਂ ਨੇ, ਆ ਹਲਦੀ ਹੋ ਗਈ ਤੇ ਮਿਰਚ ਹੋ ਗਈ ਲਾਲ, ਤੇ ਆ ਫਿਰ ਇੱਕ ਹੋਰ ਮਾਚਿਸ ਦੀ ਡੱਬੀ ਹੋ ਗਈ, ਤੇ ਭਾਂਡੇ ਮਾਂਜਣ ਵਾਲਾ ਸਾਬਣ ਹੋ ਗਿਆ, ਤੇ ਆ ਜਿਹੜਾ ਨਮਕ ਹੈ ਉਹ ਹੋ ਗਿਆ। ਤੇ ਜੀ ਪਹੁੰਚ ਗਏ ਆਪਾਂ ਖੇਤ, ਤੇ ਇੱਥੇ ਬੈਠੇ ਹੋਏ ਸੀਗੇ, ਆਪਾਂ ਚਾਹ ਪੀਣ ਡਏ ਸੀਗੇ, ਆਪਾਂ ਬਣਾਉਂਦੇ ਸੀ ਵੀਡੀਓ, ਤੇ ਇਹਨਾਂ ਨੂੰ ਲੱਗਿਆ ਕਿਤੇ ਆਪਾਂ ਫੋਟੋ ਖਿੱਚਣ ਡਏ ਆ। ਤੇ ਜੀ ਇੱਥੇ ਆਪਾਂ ਲੱਗੇ ਹੋਏ ਆ ਆਪਦੇ ਆਪਦੇ ਸਿਆੜ ਦੇ ਵਿੱਚ ਨਰਮਾ ਚੁਗਣ ਵਾਸਤੇ। ਤੇ ਇੱਥੇ ਆਪਾਂ ਨਰਮਾ ਚੁਗਣ ਡਏ ਸੀਗੇ। ਸੂਰਜ ਪੂਰਾ ਮਤਲਬ ਵੀ ਵਿਟਾਮਿਨ ਖਿੱਚਣ ਡਿਆ ਸੀਗਾ ਆਪਣੇ ਵਿੱਚੋਂ, ਦੇਣਾ ਤੇ ਕੀ ਹੈ ਇਹਨੇ।
ਤੇ ਮਤਲਬ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਨਰਮੇ ਦੇ ਵਿੱਚ, ਤਾਂ ਮੂੰਹ ਮੱਲ ਲਪੇਟ ਕੇ ਹੀ ਲੱਗੇ ਰਹੀਦਾ ਏ। ਤੇ ਜਦੋਂ ਚਾਹ ਆਉਂਦੀ ਹੈ ਫਿਰ ਉਦੋਂ ਹੀ ਰੈਸਟ ਕਰਨ ਨੂੰ ਮਿਲਦਾ ਹੈ, ਵਰਨਾ ਜਿੰਨੇ ਚਿਰ ਮਤਲਬ ਓਨੇ ਚਿਰ ਤੇ ਲੱਗੇ ਹੀ ਰਹੀਦਾ, ਜਾਂ ਫਿਰ ਜਦੋਂ ਪਾਣੀ ਪੀਣ ਜਾਈਦਾ ਉਦੋਂ ਥੋੜ੍ਹਾ ਜਿਹਾ ਬੈਠ ਆਈਦਾ। ਤੇ ਪਾਣੀ ਪੀਂਦੇ ਹੋਏ ਵੀ ਜਦੋਂ ਬਹਿ ਜਾਂਦੇ ਤੇ ਪਿੱਛੋਂ ਆਵਾਜ਼ ਆ ਜਾਂਦੀ ਹੈ, ਛੇਤੀ ਛੇਤੀ ਆ ਜਾਓਗੇ, ਹੁਣ ਪਾਣੀ ਪੀਣ ਲੱਗ ਗਏ ਕਿ ਪਾਣੀ ਬਣਾਉਣ ਲੱਗ ਗਏ ਆ। ਉਹ ਫਿਰ ਬੈਠਣ ਵੀ ਨਹੀਂ ਦਿੰਦੇ ਉੱਥੇ ਛਾਵੇਂ 2 ਮਿੰਟ। ਇਸੇ ਕਰਕੇ ਹੁਣ ਆਹ ਹੀ ਜਲਦੀ ਹੈ ਕਿ ਆਪਾਂ ਨੂੰ ਛੇਤੀ ਛੇਤੀ ਆਪਾਂ ਹੀ ਕਰੀਏ, ਆਪਣਾ ਜਿਹੜਾ ਨਰਮਾ ਹੈਗਾ ਉਹਨੂੰ ਚੁਗ ਲਈਏ ਤੇ ਹੁਣ ਜਿਹੜੀ ਅਗਲੀ ਫਸਲ ਹੈਗੀ ਹੈ ਕਣਕ ਹੈ, ਉਹਨੂੰ ਆਪਾਂ ਬੀਜ ਲਈਏ, ਕਿਉਂਕਿ 2-3 ਦਿਨ ਬਾਅਦ ਮੌਸਮ ਜਿਹੜਾ ਹੈਗਾ ਉਹਨੂੰ ਵੀ ਖਰਾਬ ਦੱਸਿਆ ਹੈਗਾ ਏ। ਇਸੇ ਕਰਕੇ ਆਪਾਂ ਛੇਤੀ ਛੇਤੀ ਲੱਗੇ ਹੋਏ ਹਾਂ ਨਰਮਾ ਚੁਗਣ ਵਾਸਤੇ। ਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਤੇ ਹੁਣ ਆਪਾਂ ਨਰਮਾ ਲੈ ਕੇ ਘਰੇ ਚੱਲੇ ਸੀਗੇ, ਲੇਕਿਨ ਸਾਰਿਆਂ ਨੂੰ ਪਹਿਲਾਂ ਆਪਾਂ ਸਾਰਿਆਂ ਨੂੰ ਨਰਮਾ ਦਿਖਾ ਦਈਏ ਕਿੰਦਾ ਕਿੰਨਾ ਹੋਇਆ ਏ। ਇੱਥੇ ਆਂਟੀ ਜੀ ਦਾ ਹੋਇਆ ਸੀਗਾ 30 ਕਿੱਲੋ ਤੇ ਇੱਥੇ ਮੰਮੀ ਜੀ ਦਾ 17 ਸੀ।
17 ਹੀ।
ਦਾਦੀ ਜੀ ਦਾ 25 ਕਿੱਲੋ ਨਰਮਾ ਹੋਇਆ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੋਂ ਨਰਮਾ ਸਾਰਾ ਟਰਾਲੀ 'ਚ ਇੱਕੇ ਪੰਡ 'ਚ ਕਰਕੇ ਆਪਾਂ ਲੈ ਗਏ ਸੀਗੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ। ਤਬ ਤੱਕ ਕੇ ਲਈ okay, good bye, safe your home and take care.